ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਪ੍ਰਿੰਟਡ ਫਲਾਵਰ ਕੱਟ ਕੇ ਉੱਤੇ ਪੈਚ ਵਰਕ ਕੀਤਾ ਹੈ ਜੀ ਤੇ ਮਸ਼ੀਨ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਮਸ਼ੀਨ ਵਰਕ ਸੂਟਾਂ ਦੀ ਕਾਫੀ ਡਿਜ਼ਾਈਨਸ ਦੀ ਜਿਹੜੀ ਡਿਮਾਂਡ ਆ ਰਹੀ ਸੀਗੀ, ਬਟ WhatsApp ਤੇ ਇੱਕ ਇੱਕ ਨੂੰ ਜਾ ਕੇ ਡਿਜ਼ਾਈਨ ਦਿਖਾਉਣੇ ਬਹੁਤ ਮੁਸ਼ਕਲ ਹੋ ਜਾਂਦੇ ਨੇ। ਆਪਾਂ ਇਸ ਕਰਕੇ ਵੀਡੀਓ ਹੀ ਬਣਾਤੀ ਹੈ ਜੀ ਮਸ਼ੀਨ ਵਰਕ ਦੇ ਡਿਜ਼ਾਈਨ ਦੇ ਉੱਪਰ। ਇਹਦੇ ਵਿੱਚ ਕਾਫੀ ਜ਼ਿਆਦਾ ਡਿਜ਼ਾਈਨ ਆਪਾਂ ਐਡ ਕੀਤੇ ਹੋਏ ਨੇ ਮਸ਼ੀਨ ਵਰਕ ਦੇ। ਬਹੁਤ ਜ਼ਿਆਦਾ ਸੋਬਰ ਜਿਹੇ, ਸਿੰਪਲ ਜਿਹੇ ਸੂਟ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਜਿਹੜਾ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਪੈਚ ਲਗਾ ਕੇ ਵੀ ਕਰਵਾ ਸਕਦੇ ਹੋ, ਕੋਈ ਹੈਂਡ ਵਰਕ ਦਾ ਡਿਜ਼ਾਈਨ ਹੋਵੇ ਉਹ ਵੀ ਤੁਸੀਂ ਮਸ਼ੀਨ ਦੇ ਵਿੱਚ ਕਨਵਰਟ ਕਰਾ ਸਕਦੇ ਹੋ। ਬਹੁਤ ਸੋਹਣੇ ਲੱਗਦੇ ਨੇ ਇੱਦਾਂ ਦੇ ਸਿੰਪਲ ਸੋਬਰ ਸੂਟ, ਸਰਦਾਰੀ ਸੂਟ ਬਹੁਤ ਪਿਆਰੇ ਲੱਗਦੇ ਨੇ। ਤੇ ਕਲਰ ਆਪਾਂ ਐਡ ਕਰ ਦਿੱਤੇ ਨੇ। ਕਲਰ ਵੀ ਤੁਸੀਂ ਆਪਣੀ ਪਸੰਦ ਦਾ ਇਹਨਾਂ ਵਿੱਚੋਂ ਚੈੱਕ ਕਰਕੇ ਉੱਤੇ ਟਿਕ ਕਰਕੇ ਤੁਸੀਂ ਮੈਨੂੰ WhatsApp ਤੇ ਭੇਜ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਕਲਰਸ ਦਾ ਪਤਾ ਚੱਲ ਜਾਂਦਾ ਹੈ। ਤੇ ਵੀਡੀਓ ਨੂੰ ਲਾਈਕ ਤੇ ਜ਼ਰੂਰ ਕਰਿਓ।